ਕੋਲੰਬਸ ਉਸ ਧਰਤੀ ਤੇ ਪੈਰ ਰੱਖ ਚੁੱਕਾ ਸੀ ਜਿਸ ਤੋਂ ਪੂਰਾ ਯੂਰਪ ਅਣਜਾਣ ਸੀ ਅਤੇ ਇਹ ਪਹਿਲੀ ਵਾਰ ਹੋਇਆ ਸੀ ਜਦੋਂ ਕਿਸੇ ਯੂਰੋਪੀਅਨਜ਼ ਨੇ ਸਾਊਥ ਅਮਰੀਕਾ ਦੀ ਮੇਨਲੈਂਡ ਤੇ ਲੈਂਡ ਕੀਤਾ ਹੋਵੇ। ਜਿਵੇਂ ਕਿ ਅਸੀਂ ਪਹਿਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਅਮਰੀਕਾ ਦੇ ਮੂਲ ਨਿਵਾਸੀਆਂ ਦੇ ਕਤਲੇਆਮ, ਗੁਲਾਮ ਬਣਾ ਕੇ ਵੇਚਣ ਅਤੇ ਹੋਰ ਕਈ ਤਰ੍ਹਾਂ ਦੇ ਇਲਜ਼ਾਮ ਲੱਗੇ ਹੋਣ ਦੇ ਬਾਵਜੂਦ ਵੀ ਕੋਲੰਬਸ ਨੂੰ ਤੀਜੀ ਵਾਰ ਫਿਰ ਭੇਜਿਆ ਗਿਆ, ਤਾਂ ਫਿਰ ਮਈ 1498 ਨੂੰ ਕੋਲੰਬਸ 6 ਜਹਾਜ਼ਾਂ ਨਾਲ ਸਪੇਨ ਤੋਂ ਰਵਾਨਾ ਹੋਇਆ। ਤਿੰਨ ਜਹਾਜ਼ ਹੈਸਪਨੋਲਾ ਵੱਲ ਚਲੇ ਗਏ, ਜਦੋਂ ਕਿ ਕੋਲੰਬਸ ਬਾਕੀ ਤਿੰਨ ਜਹਾਜ਼ਾਂ ਨੂੰ ਲੈ ਕੇ ਕੈਰੇਬੀਅਨ ਸੀ ਦੇ ਸਾਊਥ ਵੱਲ ਨੂੰ ਚੱਲ ਪਿਆ। 31 ਜੁਲਾਈ ਨੂੰ ਕੋਲੰਬਸ ਨੇ ਟ੍ਰਿਨੀਡਾਡ ਤੇ ਲੈਂਡ ਕੀਤਾ। ਨਕਸ਼ੇ ਵਿੱਚ ਦੇਖੋ ਇਸ ਆਈਲੈਂਡ ਨੂੰ, ਕੈਰੇਬੀਅਨ ਸੀ ਦਾ ਸਭ ਤੋਂ ਦੱਖਣੀ ਆਈਲੈਂਡ। ਅੱਜ ਟ੍ਰਿਨੀਡਾਡ ਦੀ 35% ਆਬਾਦੀ ਨੂੰ ਇੰਡੋ ਟ੍ਰਿਨੀਡਾਡੀਅਨ ਕਿਹਾ ਜਾਂਦਾ ਹੈ। ਇਹਨਾਂ ਨੂੰ ਇੰਡੋ ਟ੍ਰਿਨੀਡਾਡੀਅਨ ਇਸ ਲਈ ਕਿਹਾ ਜਾਂਦਾ ਹੈ, ਅਸਲ ਵਿੱਚ 1845 ਤੋਂ ਲੈ ਕੇ 1917 ਤੱਕ ਬ੍ਰਿਟਿਸ਼ ਹਕੂਮਤ ਵੱਲੋਂ ਲੱਖਾਂ ਭਾਰਤੀ ਲੋਕਾਂ ਨੂੰ ਟ੍ਰਿਨੀਡਾਡ ਲਿਆਂਦਾ ਗਿਆ, ਜਿੱਥੇ ਕਈ ਸਾਰੀਆਂ ਸ਼ੂਗਰ ਮਿੱਲਾਂ ਦੇ ਵਿੱਚ ਇਹਨਾਂ ਤੋਂ ਲੇਬਰ ਦਾ ਕੰਮ ਲਿਆ ਜਾਂਦਾ ਸੀ। ਇਸੇ ਲਈ ਅੱਜ ਵੀ ਇੱਥੋਂ ਦੀ 35% ਆਬਾਦੀ ਇੰਡੀਅਨ ਕਲਚਰ ਨਾਲ ਸੰਬੰਧ ਰੱਖਦੀ ਹੈ। ਆਪਣੇ ਟੌਪਿਕ ਤੇ ਵਾਪਸ ਆਈਏ ਤਾਂ ਟ੍ਰਿਨੀਡਾਡ ਨੂੰ ਐਕਸਪਲੋਰ ਕਰਨ ਤੋਂ ਬਾਅਦ 5 ਅਗਸਤ ਨੂੰ ਕੋਲੰਬਸ ਨੇ ਆਪਣੇ ਕੁਝ ਸਾਥੀਆਂ ਨੂੰ ਪੈਰੀਆ ਪੈਨਿਨਸੂਲਾ ਤੇ ਭੇਜਿਆ, ਜਿੱਥੇ ਅੱਜ ਵੈਨਜ਼ੂਏਲਾ ਹੈ। ਦੁਨੀਆ ਦਾ ਸਭ ਤੋਂ ਉੱਚਾ ਵਾਟਰਫਾਲ, ਕਰੀਬ 979 ਮੀਟਰ ਉੱਚਾ ਐਂਜਲ ਫਾਲ ਵੀ ਇਸੇ ਦੇਸ਼ ਵਿੱਚ ਹੈ। ਉਸ ਸਮੇਂ ਤੱਕ ਕੋਲੰਬਸ ਨੂੰ ਇਹ ਪੱਕਾ ਨਹੀਂ ਸੀ ਕਿ ਇਹ ਕੋਈ ਨਵੀਂ ਧਰਤੀ ਹੈ ਜਾਂ ਕਿਤੇ ਇਹ ਕੋਈ ਏਸ਼ੀਆ ਦਾ ਹੀ ਹਿੱਸਾ ਹੈ। ਕੋਲੰਬਸ ਉਸ ਧਰਤੀ ਤੇ ਪੈਰ ਰੱਖ ਚੁੱਕਾ ਸੀ ਜਿਸ ਤੋਂ ਪੂਰਾ ਯੂਰਪ ਅਣਜਾਣ ਸੀ ਅਤੇ ਇਹ ਪਹਿਲੀ ਵਾਰ ਹੋਇਆ ਸੀ ਜਦੋਂ ਕਿਸੇ ਯੂਰੋਪੀਅਨਜ਼ ਨੇ ਸਾਊਥ ਅਮਰੀਕਾ ਦੀ ਮੇਨਲੈਂਡ ਤੇ ਲੈਂਡ ਕੀਤਾ ਹੋਵੇ। 19 ਅਗਸਤ ਨੂੰ ਕੋਲੰਬਸ ਹੈਸਪਨੋਲਾ ਵਾਪਸ ਆਇਆ, ਜਿੱਥੇ ਉਸਨੇ ਸਟੇਬਿਲਿਟੀ ਦੀ ਆਸ ਕੀਤੀ ਸੀ, ਉੱਥੇ ਉਸ ਨੂੰ ਬਗਾਵਤ ਦਾ ਸਾਹਮਣਾ ਕਰਨਾ ਪਿਆ। ਕੋਲੰਬਸ ਨੂੰ ਆਪਣਾ ਕੰਟਰੋਲ ਕਾਇਮ ਕਰਨ ਲਈ ਯੂਰੋਪੀਅਨਜ਼ ਨੂੰ ਟ੍ਰਾਇਲ ਤੇ ਲਾਉਣਾ ਪਿਆ। ਇਹਨਾਂ ਵਿੱਚੋਂ ਇੱਕ ਲੀਡਰ ਨੂੰ ਉਸਨੇ ਫਾਂਸੀ ਤੱਕ ਦੇ ਦਿੱਤੀ। ਹਾਲਾਂਕਿ ਇਹ ਬਗਾਵਤ ਉਹਦੇ ਵਾਅਦਿਆਂ ਦੀ ਨਾਕਾਮੀ ਦਾ ਕਾਰਨ ਸੀ, ਕਿਉਂਕਿ ਉਹ ਯੂਰੋਪੀਅਨਜ਼ ਨੂੰ ਇਹ ਭਰੋਸਾ ਦੇ ਕੇ ਲੈ ਕੇ ਆਇਆ ਸੀ ਕਿ ਇੱਥੇ ਤੁਹਾਨੂੰ ਬਹੁਤ ਸਾਰੀ ਦੌਲਤ ਮਿਲੇਗੀ, ਪਰ ਉਹ ਦੌਲਤ ਦੇ ਵਾਅਦੇ ਪੂਰੇ ਨਹੀਂ ਕਰ ਸਕਿਆ। ਅਕਤੂਬਰ 1499 ਵਿੱਚ ਕੋਲੰਬਸ ਨੇ ਦੋ ਜਹਾਜ਼ ਸਪੇਨ ਵੱਲ ਭੇਜੇ। ਕੋਲੰਬਸ ਦੀ ਮੰਗ ਸੀ ਕਿ ਸਪੇਨ ਇੱਕ ਰਾਇਲ ਕਮਿਸ਼ਨਰ ਭੇਜੇ ਤਾਂ ਜੋ ਉਹ ਇੱਥੇ ਸਹੀ ਢੰਗ ਨਾਲ ਪ੍ਰਬੰਧ ਚਲਾ ਸਕੇ। ਪਰ ਠੀਕ ਇਸੇ ਸਮੇਂ ਤੱਕ ਕੋਲੰਬਸ ਬਾਰੇ ਵੀ ਕਈ ਸ਼ਿਕਾਇਤਾਂ ਸਪੇਨ ਨੂੰ ਮਿਲ ਚੁੱਕੀਆਂ ਸੀ ਕਿ ਕੋਲੰਬਸ ਇੱਥੇ ਬਹੁਤ ਜ਼ੁਲਮ ਅਤੇ ਗਲਤ ਫੈਸਲੇ ਕਰ ਰਿਹਾ। ਸਪੇਨ ਦੀ ਰਾਣੀ ਇਜ਼ਾਬੇਲਾ ਨੇ ਆਪਣੇ ਇੱਕ ਰਿਲੇਟਿਵ ਫਰੈਂਡ ਫਰਾਂਸਿਸਕੋ ਡੀ ਬੋਵਾਡਿਲਾ ਨੂੰ ਇਹ ਸਭ ਚੈੱਕ ਕਰਨ ਲਈ ਭੇਜਿਆ। ਜਦੋਂ ਬੋਵਾਡਿਲਾ ਹੈਸਪਨੋਲਾ ਪਹੁੰਚਿਆ ਤਾਂ ਕੋਲੰਬਸ ਇੱਥੇ ਨਹੀਂ ਸੀ। ਬੋਵਾਡਿਲਾ ਨੂੰ ਕੋਲੰਬਸ ਅਤੇ ਉਸਦੇ ਭਰਾਵਾਂ ਵਿਰੁੱਧ ਕਈ ਸ਼ਿਕਾਇਤਾਂ ਮਿਲੀਆਂ, ਤਾਂ ਇਹ ਸਭ ਸੁਣ ਕੇ ਉਸਨੇ ਖੁਦ ਨੂੰ ਇੱਥੋਂ ਦਾ ਗਵਰਨਰ ਐਲਾਨ ਕਰ ਦਿੱਤਾ। ਬੋਵਾਡਿਲਾ ਨੇ ਸਪੇਨ ਨੂੰ ਰਿਪੋਰਟ ਕੀਤਾ ਸੀ ਕਿ ਕੋਲੰਬਸ ਹੈਸਪਨੋਲਾ ਵਿੱਚ ਬਹੁਤ ਸਾਰੇ ਜ਼ੁਲਮ ਕਰ ਰਿਹਾ ਹੈ, ਪਰ ਕੋਲੰਬਸ ਨੇ ਇਹਨਾਂ ਸਾਰਿਆਂ ਦੋਸ਼ਾਂ ਨੂੰ ਜ਼ੋਰਦਾਰ ਢੰਗ ਨਾਲ ਰੱਦ ਕੀਤਾ ਸੀ। ਕੋਲੰਬਸ ਨੂੰ ਅਰੈਸਟ ਕਰਕੇ ਸਪੇਨ ਭੇਜ ਦਿੱਤਾ ਗਿਆ ਅਤੇ 6 ਹਫ਼ਤੇ ਤੱਕ ਉਹ ਜੇਲ੍ਹ ਵਿੱਚ ਰਿਹਾ, ਜਦ ਤੱਕ ਕਿੰਗ ਫਰਡੀਨੈਂਡ ਨੇ ਉਹਨਾਂ ਦੀ ਰਿਹਾਈ ਦੇ ਹੁਕਮ ਨਾ ਦਿੱਤੇ। ਕੋਲੰਬਸ ਨੇ ਸਪੇਨ ਦੇ ਰਾਜੇ ਅੱਗੇ ਮੁਆਫੀ ਦੀ ਅਪੀਲ ਕੀਤੀ, ਕੁਝ ਸਮੇਂ ਬਾਅਦ ਕੋਲੰਬਸ ਅਤੇ ਉਸਦੇ ਭਰਾ ਨੂੰ ਮਹਿਲ ਵਿੱਚ ਬੁਲਾਇਆ ਗਿਆ। ਕੋਲੰਬਸ ਦੇ ਕਾਫੀ ਮਨਾਉਣ ਤੋਂ ਬਾਅਦ ਉਹ ਉਸਦੀ ਚੌਥੀ ਯਾਤਰਾ ਲਈ ਫੰਡ ਦੇਣ ਲਈ ਸਹਿਮਤ ਹੋ ਗਏ। 9 ਮਈ 1502 ਨੂੰ ਕੋਲੰਬਸ 140 ਬੰਦਿਆਂ ਸਮੇਤ ਸਪੇਨ ਤੋਂ ਸ਼ਾਂਤਾ ਮਾਰੀਆ ਅਤੇ ਤਿੰਨ ਹੋਰ ਜਹਾਜ਼ਾਂ ਨਾਲ ਰਵਾਨਾ ਹੋਇਆ। 15 ਜੂਨ ਨੂੰ ਕੋਲੰਬਸ ਮਾਰਟੀਨੀਕ ਪਹੁੰਚਿਆ। ਇੱਥੇ ਇੱਕ ਹਰੀਕੇਨ ਬਣ ਰਿਹਾ ਸੀ ਤਾਂ ਕੋਲੰਬਸ ਹੈਸਪਨੋਲਾ ਵੱਲ ਵਧ ਗਿਆ, ਪਰ ਇੱਥੋਂ ਦੇ ਗਵਰਨਰ ਫਰਾਂਸਿਸਕੋ ਡੀ ਬੋਬਾਡਿੱਲਾ ਨੇ ਉਸ ਨੂੰ ਐਂਟਰੀ ਦੇਣ ਤੋਂ ਮਨਾ ਕਰ ਦਿੱਤਾ ਅਤੇ ਉਸ ਦੀ ਹਰੀਕੇਨ ਦੀ ਵਾਰਨਿੰਗ ਨੂੰ ਵੀ ਨਜ਼ਰਅੰਦਾਜ਼ ਕਰ ਦਿੱਤਾ ਅਤੇ ਖਜ਼ਾਨੇ ਨਾਲ ਭਰੇ ਜਹਾਜ਼ਾਂ ਨੂੰ ਲੈ ਕੇ ਸਪੇਨ ਵੱਲ ਚੱਲ ਪਿਆ। ਪਰ ਸਪੇਨ ਪੁੱਜਣ ਤੋਂ ਪਹਿਲਾਂ ਹੀ ਭਿਅੰਕਰ ਤੂਫਾਨ ਵਿੱਚ ਉਸਦੇ 31 ਜਹਾਜ਼ਾਂ ਵਿੱਚੋਂ 20 ਜਹਾਜ਼ ਡੁੱਬ ਗਏ ਅਤੇ ਬੋਬਾਡਿੱਲਾ ਵੀ ਸਮੁੰਦਰ ਵਿੱਚ ਅਲੋਪ ਹੋ ਗਿਆ। ਕੋਲੰਬਸ ਨੇ ਆਪਣਾ ਸਫ਼ਰ ਜਾਰੀ ਰੱਖਿਆ। 14 ਅਗਸਤ ਨੂੰ ਉਸਨੇ ਸੈਂਟਰਲ ਅਮਰੀਕਾ ਦੀ ਮੇਨਲੈਂਡ ਤੇ ਲੈਂਡ ਕੀਤਾ, ਜਿੱਥੇ ਅੱਜ ਕੱਲ੍ਹ ਪਿਊਰਟੋ ਕਾਸਟੇਲਾ ਨਾਂ ਦਾ ਸ਼ਹਿਰ ਹੈ। ਕੋਲੰਬਸ ਹੌਂਡੂਰਸ, ਨਿਕਾਰਾਗੁਆ, ਕੋਸਟਾ ਰਿਕਾ ਦੇ ਤੱਟਾਂ ਨੂੰ ਐਕਸਪਲੋਰ ਕਰਦਾ ਰਿਹਾ ਅਤੇ ਇੱਕ ਐਸੀ ਸਟ੍ਰੇਟ ਦੀ ਖੋਜ ਕਰ ਰਿਹਾ ਸੀ ਜਿਹੜੀ ਸਟ੍ਰੇਟ ਵੈਸਟਰਨ ਕੈਰੇਬੀਅਨ ਚੋਂ ਲੰਘਦੀ ਹੋਈ ਉਸ ਨੂੰ ਇੰਡੀਅਨ ਓਸ਼ਨ ਤੱਕ ਲੈ ਜਾਵੇ। ਪਰ ਕੋਲੰਬਸ ਨੂੰ ਨਾ ਤਾਂ ਕਦੇ ਕੋਈ ਖਾਸ ਸੋਨਾ ਹੀ ਲੱਭਿਆ ਅਤੇ ਨਾ ਹੀ ਉਹ ਕਦੇ ਏਸ਼ੀਆ ਪਹੁੰਚ ਸਕਿਆ। ਨਿਕਾਰਾਗੁਆ ਤੱਟ ਦੇ ਨਾਲ ਨਾਲ ਸਾਊਥ ਵੱਲ ਟਰੈਵਲ ਕਰਦਾ ਹੋਇਆ ਉਹ ਇੱਕ ਅਜਿਹੇ ਰਾਹ ਤੱਕ ਪਹੁੰਚਿਆ ਜਿਹੜਾ ਕਿ ਪਨਾਮਾ ਦੀ ਐਲਮਿਰਾਂਟੇ ਖਾੜੀ ਤੱਕ ਜਾਂਦਾ ਸੀ। ਐਲਮਿਰਾਂਟੇ ਖਾੜੀ ਦੇ ਨੇੜੇ ਉਸ ਦਾ ਮੁਕਾਬਲਾ ਨਕਾਬੇ ਲੋਕਾਂ ਨਾਲ ਹੋਇਆ, ਜਿਹੜੇ ਐਰਾਵਾਕਸ ਲੋਕਾਂ ਦੀ ਤਰ੍ਹਾਂ ਕੁਝ ਸੋਨੇ ਦੇ ਗਹਿਣੇ ਵਗੈਰਾ ਪਹਿਨ ਕੇ ਰੱਖਦੇ ਸੀ, ਪਰ ਇਹਨਾਂ ਕੋਲੋਂ ਵੀ ਉਸ ਨੂੰ ਕੋਈ ਬਹੁਤਾ ਸੋਨਾ ਨਹੀਂ ਮਿਲਿਆ। ਕੋਲੰਬਸ ਕਿਊਬਾ ਵੱਲ ਚੱਲ ਪਿਆ, ਪਰ ਕਿਊਬਾ ਪਹੁੰਚਣ ਤੋਂ ਪਹਿਲਾਂ ਹੀ ਇੱਕ ਤੂਫਾਨ ਨੇ ਉਸਦੇ ਜਹਾਜ਼ਾਂ ਨੂੰ ਬਹੁਤ ਨੁਕਸਾਨ ਪਹੁੰਚਾਇਆ, ਜਿਸ ਕਰਕੇ ਉਸ ਨੂੰ ਜਮਾਈਕਾ ਤੇ ਹੀ ਰੁਕਣਾ ਪਿਆ। ਇੱਕ ਸਾਲ ਤੱਕ ਉਹ ਜਮਾਈਕਾ ਰੁਕਿਆ ਰਿਹਾ। ਇੱਕ ਸਾਲ ਬਾਅਦ ਹੀ ਸਹੀ ਹੈਸਪਨੋਲਾ ਤੋਂ ਮਦਦ ਪਹੁੰਚ ਗਈ। ਕੋਲੰਬਸ ਅਤੇ ਉਸਦੇ ਸਾਥੀ 28 ਜੂਨ 1504 ਨੂੰ ਹੈਸਪਨੋਲਾ ਪਹੁੰਚ ਗਏ। ਕੋਲੰਬਸ ਦਾ ਇਹ ਆਖਰੀ ਸਫ਼ਰ ਵੀ ਨਾਕਾਮ ਰਿਹਾ। ਕੋਲੰਬਸ, ਜਿਸ ਨੇ ਆਪਣੀ ਸਾਰੀ ਉਮਰ ਐਟਲਾਂਟਿਕ ਅਤੇ ਕੈਰੇਬੀਅਨ ਸਾਗਰ ਵਿੱਚ ਟਰੈਵਲ ਕਰਦਿਆਂ ਬਿਤਾ ਦਿੱਤੀ, ਉਹ ਸਮੁੰਦਰ ਰਾਹੀਂ ਏਸ਼ੀਆ ਪਹੁੰਚਣ ਦਾ ਦਾਅਵਾ ਕਰਕੇ ਤੁਰਿਆ ਸੀ, ਜਿਹੜਾ ਕਦੇ ਪੂਰਾ ਨਾ ਕਰ ਸਕਿਆ। ਆਖਰਕਾਰ ਥੱਕ ਹਾਰ ਕੇ 7 ਨਵੰਬਰ 1504 ਨੂੰ ਕੋਲੰਬਸ ਵਾਪਸ ਸਪੇਨ ਆ ਗਿਆ। ਸਪੈਨਿਸ਼ ਐਮਪਾਇਰ ਦੀਆਂ ਜੜ੍ਹਾਂ ਅਮਰੀਕਾ ਦੀ ਧਰਤੀ ਉੱਤੇ ਪੱਕੀਆਂ ਕਰਨ ਦਾ ਸਿਹਰਾ ਜਿਵੇਂ ਕੋਲੰਬਸ ਨੂੰ ਦਿੱਤਾ ਜਾਂਦਾ ਹੈ, ਠੀਕ ਉਸੇ ਤਰ੍ਹਾਂ ਇੱਥੋਂ ਦੇ ਨੇਟਿਵ ਲੋਕਾਂ ਦੀ ਨਸਲਕੁਸ਼ੀ ਦੀਆਂ ਕਹਾਣੀਆਂ ਵੀ ਕੋਲੰਬਸ ਦਾ ਕਦੇ ਪਿੱਛਾ ਨਹੀਂ ਛੱਡ ਸਕਦੀਆਂ। ਪੁਰਾਣੇ ਇਤਿਹਾਸਕਾਰਾਂ ਦੀ ਗੱਲ ਕਰੀਏ ਤਾਂ ਬਰਟਾਲਮੀ ਵਰਗੇ ਸਪੈਨਿਸ਼ ਰਾਈਟਰਾਂ ਦੇ ਅਕੋਰਡਿੰਗ ਹੈਸਪਨੋਲਾ ਵਿੱਚ ਮੁੱਢਲੇ ਸਮੇਂ ਵਿੱਚ 30 ਲੱਖ ਤੋਂ ਵੀ ਵੱਧ ਲੋਕ ਰਹਿੰਦੇ ਸੀ। ਬਰਟਾਲਮੀ ਦੇ ਅਨੁਸਾਰ 1494 ਤੋਂ 1508 ਦੇ ਵਿਚਕਾਰ ਹੀ ਇਹ 30 ਲੱਖ ਲੋਕ ਮਾਰੇ ਗਏ। ਇਹ ਨੇਟਿਵ ਲੋਕ ਆਪਣੇ ਢੰਗ ਨਾਲ ਜ਼ਿੰਦਗੀ ਬਤੀਤ ਕਰ ਰਹੇ ਸੀ, ਪਰ ਕੋਲੰਬਸ ਅਤੇ ਉਸ ਤੋਂ ਬਾਅਦ ਆਏ ਯੂਰੋਪੀਅਨ ਐਮਪਾਇਰ ਨੇ ਇਹਨਾਂ ਦੀ ਜ਼ਿੰਦਗੀ ਨੂੰ ਗੁਲਾਮੀ ਵਿੱਚ ਤਬਦੀਲ ਕਰਕੇ ਰੱਖ ਦਿੱਤਾ। ਇਹਨਾਂ ਨੇਟਿਵ ਲੋਕਾਂ ਦੀ ਪੋਪੂਲੇਸ਼ਨ ਖਤਮ ਹੋਣ ਦਾ ਸਭ ਤੋਂ ਵੱਡਾ ਕਾਰਨ ਇਹ ਵੀ ਸੀ ਕਿ ਯੂਰੋਪੀਅਨ ਆਪਣੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੈ ਕੇ ਆਏ ਸੀ, ਜਿਵੇਂ ਕਿ ਸਮਾਲ ਪੌਕਸ, ਇਨਫਲੂਐਂਜਾ ਵਰਗੀਆਂ ਬਿਮਾਰੀਆਂ, ਜਿਨ੍ਹਾਂ ਨਾਲ ਲੜਨ ਦੀ ਇਮਿਊਨਿਟੀ ਤੱਕ ਨਹੀਂ ਸੀ ਇਹਨਾਂ ਲੋਕਾਂ ਦੇ ਵਿੱਚ। ਮਾਡਰਨ ਰਿਸਰਚ ਦੀ ਗੱਲ ਕਰੀਏ ਤਾਂ ਡਾਕਟਰ ਰਿਕ ਅਤੇ ਹਾਰਵਰਡ ਦੀ ਰਿਸਰਚ ਟੀਮ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਕੁਝ ਪੁਰਾਣੇ DNA study ਕੀਤੇ ਤਾਂ ਉਹਨਾਂ ਨੇ ਪਾਇਆ ਕਿ ਮੁੱਢਲੇ ਸਮੇਂ ਵਿੱਚ ਹੈਸਪਨੋਲਾ ਦੀ ਪਾਪੂਲੇਸ਼ਨ ਹਜ਼ਾਰਾਂ ਵਿੱਚ ਸੀ, ਨਾ ਕਿ ਲੱਖਾਂ ਵਿੱਚ। ਉਹਨਾਂ ਦੇ ਮੁਤਾਬਕ ਹੈਸਪਨੋਲਾ ਦੀ ਐਕਚੁਅਲ ਪਾਪੂਲੇਸ਼ਨ ਕਦੇ ਵੀ ਲੱਖਾਂ ਵਿੱਚ ਨਹੀਂ ਸੀ, ਇਹ ਸਿਰਫ 10,000 ਤੋਂ 50,000 ਤੱਕ ਸੀ। ਪਰ ਸਵਾਲ ਇਹ ਨਹੀਂ ਕਿ ਲੱਖਾਂ ਸੀ ਜਾਂ ਹਜ਼ਾਰਾਂ। ਸਵਾਲ ਇਹ ਹੈ ਕਿ ਇਹਨਾਂ ਨੇਟਿਵ ਲੋਕਾਂ ਤੇ ਇੰਨਾ ਤਸ਼ੱਦਦ ਕਿਉਂ ਕੀਤਾ ਗਿਆ? ਦੂਜੇ ਪਾਸੇ ਯੂਰਪ ਨੇ ਨਵੇਂ ਸੰਸਾਰ ਦੇ ਨਾਂ ਉੱਤੇ ਇੱਥੋਂ ਦੇ ਖਜ਼ਾਨਿਆਂ ਦੀ ਨਾ ਸਿਰਫ ਰੱਜ ਕੇ ਲੁੱਟ ਕੀਤੀ, ਸਗੋਂ ਯੂਰਪ ਵਿੱਚ ਢੋਇਆ ਅਤੇ ਇੱਥੇ ਪੱਕੇ ਤੌਰ ਤੇ ਪੈਰ ਜਮਾ ਲਏ। ਹਾਲਾਂਕਿ ਅੱਜ ਅਮਰੀਕਾ ਦੇ ਕਈ ਸ਼ਹਿਰਾਂ ਦੇ ਨਾਮ ਕੋਲੰਬਸ ਦੇ ਨਾਂ ਤੇ ਹਨ, ਪਰ ਫਿਰ ਵੀ ਕੋਲੰਬਸ ਕਦੇ ਵਿਵਾਦਾਂ ਤੋਂ ਮੁਕਤ ਨਹੀਂ ਹੋ ਸਕਿਆ। ਜਗਦੀਸ਼ ਪਾਪੜਾ ਦੀ ਕਿਤਾਬ ਨਾਨਕ ਵੇਲਾ ਵਿੱਚ ਉਹ ਲਿਖਦਾ ਹੈ ਕਿ ਅੱਜ ਦਾ ਸ਼ਕਤੀਸ਼ਾਲੀ ਅਮਰੀਕਾ ਕੋਲੰਬਸ ਕਾਰਨ ਬਣਿਆ ਹੋ ਸਕਦਾ ਹੈ। ਕੋਲੰਬਸ ਦੁਨੀਆ ਦੇ ਕੋਨੇ-ਕੋਨੇ ਵਿੱਚ ਇੱਕ ਵੱਡਾ ਨਾਂ ਹੋ ਸਕਦਾ ਹੈ, ਪਰ ਕੋਲੰਬਸ ਕਦੇ ਵੀ ਲੋਕਾਂ ਦਾ ਨਾਇਕ ਨਹੀਂ ਹੋ ਸਕਦਾ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਣੀ। ਮਿਲਦੇ ਹਾਂ ਤੁਹਾਨੂੰ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।
ਅੱਜ ਦੀ ਇਹ ਵੀਡੀਓ ਸਪਾਂਸਰ ਕੀਤੀ ਗਈ ਹੈ ਫਾਰਫੂ ਵੱਲੋਂ। ਜੇਕਰ ਤੁਸੀਂ ਵੀ ਖਾਣੇ ਵਿੱਚ ਨੇਚਰ ਨੂੰ ਤਰਜੀਹ ਦਿੰਦੇ ਹੋ ਤਾਂ ਫਾਰਫੂ ਦੀ ਹਲਦੀ ਤੁਹਾਡੇ ਲਈ ਬੈਸਟ ਚੁਆਇਸ ਹੈ, ਜਿਸ ਵਿੱਚ ਨਾ ਕੋਈ ਕੈਮੀਕਲ, ਨਾ ਕੋਈ ਆਰਟੀਫੀਸ਼ੀਅਲ ਕਲਰ ਤੇ ਨਾ ਕੋਈ ਪ੍ਰੀਜ਼ਰਵੇਟਿਵ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਲੈਬ ਟੈਸਟਿੰਗ ਤੋਂ ਬਾਅਦ ਹੀ ਫਾਰਫੂ ਹਲਦੀ ਨੂੰ ਮਾਰਕੀਟ ਵਿੱਚ ਲਿਆਂਦਾ ਗਿਆ। ਫਾਰਫੂ ਉਹਨਾਂ ਲੋਕਾਂ ਲਈ ਹੈ ਜੋ ਟੇਸਟ ਤੇ ਹੈਲਥ ਦੋਵਾਂ ਨੂੰ ਵੈਲਿਊ ਕਰਦੇ ਨੇ। ਤਾਂ ਦੇਰ ਕਿਸ ਗੱਲ ਦੀ, ਅੱਜ ਹੀ ਆਪਣੇ ਘਰ ਦੀ ਕਿਚਨ ਵਿੱਚ ਫਾਰਫੂ ਲੈ ਕੇ ਆਓ। ਨੈਚੁਰਲ ਵੀ, ਟਰਸਟਡ ਵੀ। Order now at farfu.in।